ਸਤਿ ਸ੍ਰੀ ਅਕਾਲ ਜੀ ਐਸ ਵੇਲੇ ਸਵਿਟਜ਼ਰਲੈਂਡ ਦੇ ਸ਼ਹਿਰ ਇੰਟਰਲਾਕਨ ਦੇ ਵਿੱਚ ਪਾਰਕ ਹੈ ਕੈਸੀਨੋ ਕੁਰਸਾਲ ਹਨਾ ਤੇ ਮੈਂ ਐਸ ਵੇਲੇ ਖੜਾ ਹਾਂ ਜੀ ਸਾਡੇ ਬਹੁਤ ਵੱਡੇ ਲੈਜੈਂਡ ਬਾਲੀਵੁੱਡ ਦੇ ਜਨਾਬ ਯਸ চোপੜਾ ਸਾਹਿਬ ਦੇ ਸਟੈਚੂ ਦੇ ਕੋਲ ਤੇ ਇਹਨਾਂ ਨੇ ਸਵਿਟਜ਼ਰਲੈਂਡ ਇੰਟਰੋਡਿਊਸ ਕੀਤਾ ਸੀ ਇੰਡੀਅਨ ਆਡੀਅנס ਦੇ ਨਾਲ ਕਿ ਕਿੰਨਾ ਖੂਬਸੂਰਤ ਹੈ ਕੱਲੀ ਇੰਡੀਅਨ ਆਡੀਅנס ਨਹੀਂ ਫਿਰ ਪੂਰੇ ਵਰਲਡ ਨੇ ਦੇਖਿਆ ਯਸ਼ চোপੜਾ ਸਾਹਿਬ ਦੀਆਂ ਫਿਲਮਾਂ ਦੇ ਵਿੱਚ ਇਹ ਕੈਮਰਾ ਜਿਹੜਾ ਇਹ ਸਰਦਾਰ ਮਨਮੋਹਨ ਸਿੰਘ ਹੁਣਾਂ ਵੀ ਯਾਦ ਆਉਂਦਾ ਕਿਉਂਕਿ ਇਹਨਾਂ ਦੇ ਪੱਕੇ ਸਿਨੇਮਟੋਗ੍ਰਾਫਰ ਸਰਦਾਰ ਮਨਮੋਹਨ ਸਿੰਘ ਜਿਨ੍ਹਾਂ ਨੇ ਅਮਰੀਕਾ ਨਾਲ ਪਹਿਲੀ ਫਿਲਮ ਫਾਸਲੇ ਇੱਥੇ ਸ਼ੂਟ ਕੀਤੀ ਸੀ ਸਵਿਟਜ਼ਰਲੈਂਡ ਦੇ ਵਿੱਚ ਇਸ ਜੋੜੀ ਨੇ ਬਹੁਤ ਕਮਾਲ ਕੀਤੀ ਯਸ਼ চোপੜਾ ਸਾਹਿਬ ਔਰ ਮਨਮੋਹਨ ਸਿੰਘ ਜੀ ਨੇ ਇਹਨਾਂ ਨੇ ਅਨੇਕਾਂ ਫਿਲਮਾਂ ਫਿਰ ਇੱਥੇ ਸ਼ੂਟ ਕੀਤੀਆਂ ਇਹਨਾਂ ਤੋਂ ਇਲਾਵਾ ਫਿਰ ਬਹੁਤ ਸਾਰੀਆਂ ਬਾਲੀਵੁੱਡ ਦੀਆਂ ਫਿਲਮਾਂ ਇੱਥੇ ਸ਼ੂਟ ਹੋਈਆਂ ਨੇ ਆਪਣਾ ਸਵਿਟਜ਼ਰਲੈਂਡ ਦੇ ਵਿੱਚ ਪਰ ਸਵਿਟਜ਼ਰਲੈਂਡ ਦੀ ਖੂਬਸੂਰਤੀ ਨੂੰ ਸਭ ਤੋਂ ਪਹਿਲਾਂ ਇਹਨਾਂ ਨੇ ਦਿਖਾਇਆ ਸੀ ਤੇ ਸਵਿਟਜ਼ਰਲੈਂਡ ਗਵਰਨਮੈਂਟ ਨੇ ਇਹਨਾਂ ਦੀ ਇਸ ਦੇਣ ਨੂੰ ਰੈਕਗਨਾਈਜ਼ ਕਰਦੇ ਹੋਏ ਯਾ চোপੜਾ ਸਾਰ ਦਾ ਸਟੈਚੂ ਇੱਥੇ ਲਗਾਇਆ ਔਰ ਮੈਨੂੰ ਆ ਸਾਰੀ ਡਿਟੇਲ ਇਹਦੇ ਵਿੱਚ ਲਿਖੀ ਹੈ 2011 ਦੇ ਵਿੱਚ ਇਹ ਲੱਗਾ ਸੀ ਜੀ ਔਰ ਠੀਕ ਗੱਲ ਇਹ ਆ ਕਿ 2000 ਮਨੋ ਠੀਕ ਤਾਂ ਕਾਨੂੰਪਟ ਮਤਲਬ ਇੱਕ ਸਕੂਨ ਦੇਣ ਵਾਲੀ ਗੱਲ ਹੈ ਕਿ 2012 ਚ ਇੰਤਕਾਲ ਫਰਮਾਗੇ ਸੀ ਐਸ਼ੋਪੜਾ ਜੀ ਪਰ 11 ਦੇ ਵਿੱਚ ਆਪਣੀ ਅੱਖਾਂ ਦੇ ਨਾਲ ਇਹਨੂੰ ਦੇਖ ਕੇ ਗਏ ਹੋਣਗੇ ਤੇ ਉਹਨਾਂ ਨੂੰ ਵੀ ਸਕੂਨ ਮਿਲਿਆ ਹੋਵੇਗਾ ਕਿ ਮੇਰਾ ਕੰਮ ਰੈਕਗਨਾਈਜ਼ ਹੋਇਆ ਔਰ ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਹਨਾਂ ਦੇ ਸ਼ਹਿਰ ਦੇ ਆ ਜਾਂ ਇਹ ਤਾਂ ਨਹੀਂ ਕਿ ਐਸੇ ਤੇ ਸਾਡੇ ਸ਼ਹਿਰ ਦੇ ਨੇ ਅਸੀਂ ਤਾਂ ਬਾਅਦ ਚ ਜੰਮੇ ਆ ਜਲੰਧਰ ਸ਼ਹਿਰ ਦੇ ਉਸ ਤੋਂ ਇਲਾਵਾ ਦੂਜੀ ਬੜੀ ਵਧੀਆ ਸਾਂਝ ਦੁਆਬਾ ਕਾਲਜ ਜਲੰਧਰ ਮੈਂ ਪੜਿਆ ਜੀ ਉਸੇ ਕਾਲਜ ਦੇ ਇਹ ਅਲੂਮਨੀ ਨੇ ਸਾਡੇ ਗ੍ਰੈਂਡ ਸੀਨੀਅਰ ਯਸ চোপੜਾ ਜੀ ਬੀ ਆਰ চোপੜਾ ਜੀ ਵੀ ਉੱਥੇ ਪੜੇ ਔਰ ਉਸ ਤੋਂ ਮਜ਼ੇ ਦੀ ਗੱਲ ਹੈ ਲੋਕਾਂ ਨੂੰ ਪਤਾ ਨਹੀਂ ਕਿ ਬੀ ਆਰ চোপੜਾ ਸਾਹਿਬ ਦਾ ਜਨਮ ਨਵਾਂ ਸ਼ਹਿਰ ਦੇ ਕੋਲ ਰਾਹੋ ਇੱਕ ਛੋਟਾ ਜਿਹਾ ਟਾਊਨ ਹੈ ਉੱਥੇ ਦਾ ਔਰ ਰਾਹੋ ਬਹੁਤ ਇਸ ਗੱਲੋਂ ਮਹੱਤਵਪੂਰਨ ਟਾਊਨ ਹੈ ਕਿ ਖਿਆਮ ਸਾਹਿਬ ਦਾ ਜਨਮ ਵੀ ਉੱਥੇ ਹੋਇਆ ਔਰ ਮਜ਼ੇ ਦੀ ਗੱਲ ਹੈ ਮਦਨਪ uri ਸਾਹਿਬ ਦਾ ਜਨਮ ਵੀ ਉੱਥੇ ਹੋਇਆ ਔਰ ਉਸ ਤੋਂ ਜ਼ਿਆਦਾ ਮਜ਼ੇ ਦੀ ਗੱਲ ਅਮਰੀਸ਼ਪ uri ਸਾਹਿਬ ਦਾ ਜਨਮ ਵੀ ਉੱਥੋਂ ਦਾ ਸੋ ਇਹ ਤਾਂ ਰਹੋਂ ਦੀ ਗੱਲ ਹੋ ਗਈ ਜਲੰਧਰ ਦੀ ਗੱਲ ਦੁਆਬਾ ਕਾਲਜ ਦੀ ਗੱਲ ਯਸ਼ চোপੜਾ ਸਾਹਿਬ ਦੀ ਗੱਲ ਔਰ ਮੈਨੂੰ ਫਖਰ ਹੈ ਇਸ ਗੱਲ ਦਾ ਕਿ ਜਿਨ੍ਹਾਂ ਦਾ ਇਹ ਕੈਮਰਾ ਆਪਾਂ ਦੇਖ ਰਹੇ ਹਾਂ ਮਤਲਬ ਜਿਨ੍ਹਾਂ ਨੂੰ ਰਿਪਰੈਜ਼ੈਂਟ ਕਰਦਾ ਕੈਮਰਾ ਲੱਗਾ ਸਰਦਾਰ ਮਨਮੋਹਨ ਸਿੰਘ ਮੇਰਾ ਡੈਬਿਊ ਉਹਨਾਂ ਦੇ ਨਾਲ ਹੋਇਆ ਸੋ ਦਿਲ ਕੀਤਾ ਕਿ ਤੁਹਾਨੂੰ ਸਾਰਿਆਂ ਨੂੰ ਥੋੜਾ ਜਿਹਾ ਇਹਦੇ ਬਾਰੇ ਬਰੀਫ ਦੱਸਾਂ ਥੈਂਕ ਯੂ ਸ਼ੁਕਰੀਆ